ਸਰਕਾਰ ਨੇ ਸਪਸ਼ਟ ਹਦਾਇਤਾਂ ਦਿੱਤੀਆਂ ਸੀ ਵੀ 10 ਮਿੰਟ ਦੇ ਵਿੱਚ ਮੋਰਚਾ ਉਠਾਉਣਾ ਹੈ।
ਜੀ।
ਸਾਨੂੰ ਆਪਣੇ ਮੁਲਕ ਦੀ ਲੜਾਈ ਲੜਨੀ ਚਾਹੀਦੀ ਹੈ, ਆਪਣੇ ਖਾਲਿਸਤਾਨ ਦੀ ਲੜਾਈ ਲੜਨੀ ਚਾਹੀਦੀ ਹੈ। ਮੰਤਰੀ ਦਿੱਲੀ ਦਾ ਚਮਚਾ ਬਣ ਕੇ ਇੱਥੇ ਕੰਮ ਕਰ ਰਿਹਾ। ਇਹ ਵਿਸ਼ਵਾਸਘਾਤ ਕੀਤਾ ਜਿਹੜਾ ਇਸ ਸਰਕਾਰ ਨੇ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਸੋ ਮੈਂ ਪਹੁੰਚਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਕੋਲ, ਭਾਈ ਤੇਜਿੰਦਰ ਸਿੰਘ ਹੋਰਾਂ ਦੇ ਕੋਲ। ਸੋ ਗੱਲਬਾਤ ਕਰਨ ਲੱਗੇ ਹਾਂ, ਪਿਛਲੇ ਸਮੇਂ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਸੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਦੋ ਫੋਰਮਾਂ ਦੇ ਵੱਲੋਂ ਲਗਾਇਆ ਗਿਆ ਸੀਗਾ। ਸੋ ਮੋਰਚਾ 2 ਸਾਲ ਚੱਲਿਆ, ਜਿਹਦੇ ਵਿੱਚ ਮਰਨ ਵਰਤ ਰੱਖਿਆ ਡੱਲੇਵਾਲ ਸਾਹਿਬ ਨੇ। ਹੁਣ ਜਿਹੜਾ ਸਰਕਾਰ ਦੀਆਂ ਸਾਜ਼ਿਸ਼ਾਂ ਦੇ ਹੇਠ ਆ ਕੇ ਜਦੋਂ ਉਹਨਾਂ ਨੇ ਕੱਲ ਉਹਨਾਂ ਨੂੰ ਮੀਟਿੰਗ ਦੇ ਦੌਰਾਨ ਬੁਲਾ ਲਿਆ ਇੱਕ ਬਹਾਨਾ ਬਣਾ ਕੇ, ਪਿੱਛੋਂ ਸਾਰਾ ਮੋਰਚਾ ਪੁਲਿਸ ਨੇ ਚੁੱਕ ਚੁੱਕ ਕੇ ਤੰਬੂ ਉਹਨਾਂ ਦੇ ਜੀਸੀਬੀ ਦੇ ਨਾਲ ਚੁੱਕ ਕੇ ਸੁੱਟੇ ਮਾਰੇ ਵਿੱਚ ਟਰਾਲੀਆਂ ਦੇ, ਸੋ ਗੱਡੀਆਂ ਦੇ ਵਿੱਚ। ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਨ ਲੱਗੇ ਆ ਵੀ ਅਸਲੀ ਮੁੱਦਾ ਹੈ ਕੀ, ਇਹ ਕਿਉਂ ਕਾਰਨ ਹੈ, ਸਾਜ਼ਿਸ਼ ਕਿਉਂ ਖੇਡੀ ਗਈ ਸਰਕਾਰ ਨੇ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਆਪਾਂ ਕਿਸਾਨੀ ਮੁੱਦੇ ਤੇ ਗੱਲ ਕਰਦੇ ਹਾਂ, ਕਿਸਾਨੀ ਮੁੱਦਾ ਇੱਕ ਕਿਸਾਨਾਂ ਦੇ ਵਾਸਤੇ ਜਾਂ ਪੰਜਾਬ ਦੇ ਲੋਕਾਂ ਦੇ ਵਾਸਤੇ ਇੱਕ ਬਹੁਤ ਅਹਿਮ ਮੁੱਦਾ ਸੀਗਾ। ਪਿਛਲੇ ਸਮੇਂ ਦੀ ਗੱਲ ਕਰੀਏ, 2 ਸਾਲ ਦਿੱਲੀ ਦੇ ਵਿੱਚ ਮੋਰਚਾ ਲੱਗਿਆ, ਕਾਲੇ ਕਾਨੂੰਨ ਕਿਸਾਨਾਂ ਨੇ ਜੰਗ ਲੜ ਕੇ ਕਾਲੇ ਕਾਨੂੰਨ ਰੱਦ ਕਰਵਾਏ ਸੀਗੇ। ਹੁਣ ਦੋ ਫੋਰਮਾਂ ਦੇ ਵੱਲੋਂ 2 ਸਾਲ ਤੋਂ ਮੋਰਚਾ ਲੱਗਿਆ ਸੀਗਾ ਖਨੌਰੀ ਬਾਰਡਰ ਤੇ, ਡੱਲੇਵਾਲ ਸਾਹਿਬ ਨੇ ਮਰਨ ਵਰਤ ਵੀ ਰੱਖਿਆ। ਸਰਕਾਰ ਕਹਿੰਦੀ ਵੀ ਜਿੰਨੇ ਮਰਜ਼ੀ ਕਿਸਾਨ ਮਰ ਜਾਣ, ਲੇਕਿਨ ਟਸ ਤੋਂ ਮਸ ਨਹੀਂ ਹੋਈ। ਹੁਣ ਜਿਹੜਾ ਸਰਕਾਰ, ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਧੱਕੇ ਦੇ ਨਾਲ ਜੀਸੀਬੀ ਦੇ ਨਾਲ ਟੈਂਟ ਚੱਕ ਚੱਕ ਕੇ ਮਾਰੇ ਹੈ ਤੇ ਉੱਥੋਂ ਜਿੰਨੇ ਕਿਸਾਨ ਸੀ ਚੱਕ ਕੇ ਲੈ ਗਏ ਨੇ। ਸੋ ਇਹ ਸਾਰਾ ਮੁੱਦਾ ਕਿਵੇਂ ਲੱਗਦਾ ਤੁਹਾਨੂੰ ਭਾਈ ਸਾਹਿਬ?
ਵੇਖੋ ਜੀ, 1947 ਤੋਂ ਲੈ ਕੇ ਅੱਜ ਤੱਕ ਵੀ ਪੰਜਾਬ ਨੂੰ ਕਦੀ ਇਨਸਾਫ ਨਹੀਂ ਮਿਲਿਆ।
ਜੀ ਜੀ ਜੀ
ਸਾਡੀ ਕੌਮ ਨੇ, ਪੰਜਾਬੀਆਂ ਨੇ ਬੜੇ ਧਰਨੇ ਦਿੱਤੇ ਨੇ, ਭਾਵੇਂ ਪੰਜਾਬੀ ਸੂਬੇ ਦੀ ਗੱਲ ਹੋਵੇ।
ਜੀ।
ਧਰਨੇ ਦੇਣ ਦੇ ਬਾਵਜੂਦ, ਗ੍ਰਿਫਤਾਰੀਆਂ ਹੋਣ ਦੇ ਬਾਵਜੂਦ, ਸ਼ਹੀਦੀਆਂ ਹੋਣ ਦੇ ਬਾਵਜੂਦ ਪੰਜਾਬ ਨੂੰ ਪੰਜਾਬੀ ਸੂਬੇ ਦੇ ਨਾਂ ਤੇ ਇੱਕ ਛੋਟਾ ਜਿਹਾ ਸੂਬਾ ਦੇ ਦਿੱਤਾ, ਵਿੱਚੋਂ ਚੰਡੀਗੜ੍ਹ ਇਹਦੇ ਤੋਂ ਅਲੱਗ ਕਰ ਦਿੱਤਾ ਗਿਆ।
ਜੀ ਭਾਈ ਸਾਹਿਬ। ਜੀ।
ਇਸੇ ਤਰ੍ਹਾਂ ਜਦੋਂ ਪਿਛਲੇ ਸਮੇਂ ਕਿਸਾਨੀ ਮੰਗਾਂ ਨੂੰ ਲੈ ਕੇ ਤੇ ਸਾਰੀਆਂ ਜਥੇਬੰਦੀਆਂ ਦਿੱਲੀ ਬੈਠੀਆਂ ਸੀ, ਉਦੋਂ ਜਿਹੜਾ ਦੀਪ ਸਿੱਧੂ ਨੇ ਸਾਰੀਆਂ ਜਥੇਬੰਦੀਆਂ ਨੂੰ ਇਹ ਗੱਲ ਕਹੀ ਸੀ।
ਜੀ। ਉਸ ਸਮੇਂ ਤੁਹਾਡੀ ਕਿਸਾਨ ਜਥੇਬੰਦੀ ਵਿੱਚ ਸ਼ਾਮਲ ਸੀ?
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਕਾਇਦਾ ਉੱਥੇ ਤੰਬੂ ਲੱਗਾ ਹੋਇਆ ਸੀ।
ਜੀ ਜੀ ਜੀ।
ਅਸੀਂ ਉੱਥੇ ਦੀਪ ਸਿੱਧੂ ਦੇ ਨਾਲ ਅਸੀਂ ਹਮਾਇਤ ਤੇ ਸੀ ਤੇ ਦੀਪ ਸਿੱਧੂ ਨੇ ਕਿਹਾ ਸੀ ਵੀ ਅਜੇ ਤੱਕ ਸਾਡੀ ਜਿਹੜੀ ਫਸਲਾਂ ਤੇ ਨਸਲਾਂ ਦੀ ਲੜਾਈ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ, ਸਾਨੂੰ ਅਜੇ ਇੱਥੋਂ ਨਹੀਂ ਜਾਣਾ ਚਾਹੀਦਾ।
ਜੀ, ਹੂੰ।
ਪਰ ਸਾਡੇ ਕੁਝ ਆਗੂ ਉੱਥੋਂ ਆ ਗਏ।
ਜੀ।
ਉਸ ਤੋਂ ਬਾਅਦ ਜਿਹੜਾ ਸਰਕਾਰਾਂ ਆਪਣੇ ਵਾਅਦਿਆਂ ਤੋਂ ਮੁੱਕਰ ਗਈਆਂ ਤੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੇ ਜਾ ਕੇ ਸ਼ੰਭੂ ਬੈਰੀਅਰ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਲਾਇਆ ਸੀ, ਇਸ ਮੋਰਚੇ ਨੂੰ ਜਿਸ ਤਰੀਕੇ ਨਾਲ ਚੁੱਕਿਆ ਗਿਆ ਹੈ ਸਰਕਾਰ ਵੱਲੋਂ, ਕਿਉਂਕਿ ਅਕਸਰ ਹੀ ਜਦੋਂ ਦੋ ਦੁਸ਼ਮਣ ਵੀ ਲੜ ਪੈਣ ਤੇ ਉਹਨਾਂ ਦਾ ਜਿਹੜਾ ਸਮਝੌਤਾ ਹੁੰਦਾ ਹੋਵੇ, ਜਿੰਨਾ ਚਿਰ ਦੋਵੇਂ ਦੁਸ਼ਮਣ ਆਪੋ ਆਪਣੇ ਟਿਕਾਣਿਆਂ ਤੇ ਨਹੀਂ ਪਹੁੰਚ ਜਾਂਦੇ, ਭਾਵੇਂ ਉਹ ਦੇਸ਼ਾਂ ਦੀ ਵੀ ਲੜਾਈ ਹੋਵੇ, ਓਨਾ ਚਿਰ ਹਮਲਾ ਨਹੀਂ ਕੀਤਾ ਜਾਂਦਾ।
ਜੀ। ਜੀ।
ਇਹ ਤਾਂ ਮੀਟਿੰਗ ਹੋ ਰਹੀ ਸੀ, ਮੀਟਿੰਗ ਤੋਂ ਫੜ ਲੈਣਾ ਤੇ ਸਰਕਾਰਾਂ ਤੇ ਇਤਬਾਰ ਕੌਣ ਕਰੇਗਾ? ਕਿਉਂਕਿ ਮੀਟਿੰਗ ਦੇ ਵਿੱਚ ਗੱਲਬਾਤ ਚੱਲ ਰਹੀ ਸੀ, ਉਹ ਸਿੱਟਾ ਕੋਈ ਵੀ ਨਿਕਲਦਾ, ਜੇ ਚੁਕਾਉਣਾ ਸੀ ਉਹਨਾਂ ਆਗੂਆਂ ਨੂੰ ਧਰਨੇ ਵਾਲੀ ਜਗ੍ਹਾ ਤੇ ਪਹੁੰਚਣ ਦਿੰਦੇ, ਉਸ ਤੋਂ ਬਾਅਦ ਚੁੱਕਦੇ। ਪਰ ਇਹ ਵਿਸ਼ਵਾਸਘਾਤ ਕੀਤਾ ਜਿਹੜਾ ਇਸ ਸਰਕਾਰ ਨੇ, ਇਹ ਸਭ ਤੋਂ ਵੱਡਾ ਸੀ। ਸੋ ਜਿਹੜੇ ਮਰਨ ਵਰਤ ਨੇ, ਅਸੀਂ ਨਿੱਜੀ ਤੌਰ ਤੇ ਮੈਂ ਇਹਨਾਂ ਦੇ ਖਿਲਾਫ ਹਾਂ, ਕਿਉਂਕਿ ਮਰਨ ਵਰਤ ਸਿੱਖ ਨੂੰ ਨਹੀਂ ਕਰਨਾ ਚਾਹੀਦਾ, ਇਹ ਸਾਡੀ ਸਿਧਾਂਤਾਂ ਦੇ ਉਲਟ ਏ। ਪਰ ਜੇ ਕੋਈ ਆਗੂ ਮਰਨ ਵਰਤ ਤੇ ਬੈਠਾ ਸੀ, ਸਰਕਾਰ ਦਾ ਫਰਜ਼ ਬਣਦਾ ਸੀ ਕਿ ਉਹਦੀ ਗੱਲ ਨੂੰ ਸੁਣਿਆ ਜਾਂਦਾ। ਉਹ ਕੀ ਮੰਗਾਂ ਨੇ, ਕੋਈ ਜਾਇਜ਼ ਮੰਗਾਂ ਸਾਰੀਆਂ ਉਹ ਕਿਸਾਨਾਂ ਦੀਆਂ ਮੰਨੀਆਂ ਜਾਣੀਆਂ ਚਾਹੀਦੀਆਂ ਸੀ।
ਜੀ ਜੀ। ਸੋ ਭਾਈ ਸਾਹਿਬ ਜੀ, ਸਵਾਲ ਇਹ ਹੈਗਾ ਅਗਲਾ ਕਿ ਜਿਸ ਤਰ੍ਹਾਂ bhagwant mann ਸਰਕਾਰ 2022 ਦੇ ਵਿੱਚ ਆਈ ਸੀਗੀ, ਉਹਨੇ ਵਾਅਦੇ ਵੀ ਕੀਤੇ ਸੀ ਕਿਸਾਨਾਂ ਦੇ ਨਾਲ ਵੀ ਜਿਹੜੀ ਐਮਐਸਪੀ ਹੈਗੀ ਅਸੀਂ ਐਮਐਸਪੀ ਵੀ ਦੇਵਾਂਗੇ, ਹੋਰ ਜਿਹੜੇ ਕਿਸਾਨੀ ਮੁੱਦੇ ਨੇ ਉਹਨਾਂ ਨੂੰ ਅਸੀਂ ਹੱਲ ਕਰਾਂਗੇ, ਲੇਕਿਨ ਜਿਹੜਾ ਧਰਨਾ ਪ੍ਰਦਰਸ਼ਨ ਹੁੰਦਾ ਹੈ ਰੋਡਾਂ ਤੇ ਜਾਂ ਜਾਮ ਕੀਤੇ ਜਾਂਦੇ ਨੇ ਰੋਡ, ਸਾਡੀ ਸਰਕਾਰ ਆਵੇਗੀ ਧਰਨਾ ਨਹੀਂ ਲੱਗੇਗਾ।
ਵੇਖੋ ਜੀ, ਇਹ ਜਿਹੜੀ ਆਮ ਆਦਮੀ ਪਾਰਟੀ ਨਿਕਲੀ ਧਰਨਿਆਂ ਚੋਂ ਤੇ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਵੀ ਕੀਤਾ ਸੀ।
ਜੀ ਜੀ ਜੀ
ਮੈਨੂੰ ਯਾਦ ਏ ਸੰਗਰੂਰ ਦੇ ਵਿੱਚ ਜਦੋਂ ਪਿੱਛੇ ਇਲੈਕਸ਼ਨ ਹੋਇਆ ਐਮਪੀ ਦਾ, ਉੱਥੇ ਕਿਸਾਨਾਂ ਨੇ ਜਿਹੜੇ ਉਗਰਾਹਾਂ ਗਰੁੱਪ ਏ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਮੀਤ ਹੇਰ ਨੂੰ ਵੋਟਾਂ ਪਾਈਆਂ ਨੇ, ਸਰਕਾਰ ਨੂੰ ਵੋਟਾਂ ਪਾਈਆਂ ਨੇ।
ਜੀ ਜੀ, ਜੀ ਜੀ,
2022 ਦੇ ਵਿੱਚ ਵੀ ਆਮ ਆਗੂਆਂ ਨੂੰ ਅਸੀਂ ਵੇਖਦੇ ਰਹੇ ਹਾਂ, ਉਹ ਸਰਕਾਰ ਨੂੰ ਵੋਟਾਂ ਪਾਈਆਂ ਨੇ। ਉਹ ਸਮਝਦੇ ਸੀ ਬਦਲਾਅ ਆਇਆ, ਪਰ ਬਦਲਾਅ ਨੇ ਆਪਣਾ ਜਿਹੜਾ ਪੂਰਾ ਰੰਗ ਵਿਖਾਇਆ ਬਦਲਾਅ ਨੇ ਪਹਿਲਾਂ ਉਹ ਜਿਹੜੇ ਕਿਸਾਨ ਆਗੂ ਜਿਹੜੇ ਉਹਨਾਂ ਦੇ ਨਾ ਉਹਨਾਂ ਨੂੰ ਵੋਟਾਂ ਪਾ ਰਹੇ ਸੀ, ਉਹਨਾਂ ਦੀ ਹਮਾਇਤ ਦੇ ਵਿੱਚ ਸੀ, ਤੇ ਉਸ ਤੋਂ ਬਾਅਦ ਉਹਨਾਂ ਕਿਸਾਨ ਆਗੂਆਂ ਨੂੰ ਫੜ ਕੇ ਅੱਜ ਅੰਦਰ ਕੀਤਾ।
ਜੀ।
ਸੋ ਬਦਲਾਅ ਨੇ ਤਾਂ ਆਪਦਾ ਰੰਗ ਵਿਖਾਇਆ ਪਰ ਇੱਕ ਗੱਲ ਸਾਨੂੰ ਇੱਥੇ ਸਮਝਣ ਦੀ ਬੜੀ ਵੱਡੀ ਲੋੜ ਹੈ, ਕਿਉਂਕਿ ਜੋ ਦਿੱਲੀ ਕਹਿੰਦੀ ਹੈ ਪੰਜਾਬ ਦੀ ਸਰਕਾਰ ਹਮੇਸ਼ਾ ਉਹੋ ਹੀ ਕਰਦੀ ਹੈ ਉਹਨੂੰ ਕਰਨਾ ਪੈਂਦਾ ਹੈ।
ਜੀ। ਜੀ, ਜੀ,
ਸਾਨੂੰ ਪਹਿਲਾਂ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਅੱਜ bhagwant mann ਪੰਜਾਬ ਦਾ ਮੁੱਖ ਮੰਤਰੀ ਹੈ, ਪਰ ਉਹਨੂੰ ਕਰਨਾ ਉਹੀ ਪੈਣਾ ਜੋ ਦਿੱਲੀ ਕਹੇਗੀ ਅੱਜ ਦਿੱਲੀ ਦੇ ਆਖੇ ਲੱਗ ਕੇ, ਦਿੱਲੀ ਦੇ ਥੱਲੇ ਲੱਗ ਕੇ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਦਾ ਚਮਚਾ ਬਣ ਕੇ ਇੱਥੇ ਕੰਮ ਕਰ ਰਿਹਾ ਪੰਜਾਬ ਦੇ ਵਾਸੀ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਸੱਤਾ ਦਿੱਤੀ ਹੈ ਉਹਨਾਂ ਉੱਤੇ ਡਾਂਗਾਂ ਚਲਾ ਰਿਹਾ।
ਜੀ। ਜੀ। ਜੀ,
ਪਟਿਆਲੇ ਦੇ ਵਿੱਚ ਇੱਕ ਕਰਨਲ ਕੁੱਟਿਆ ਜਾਂਦਾ, ਪੁਲਿਸ ਨੂੰ ਕੁੱਟਦੀ, ਤੇ ਰਾਤ ਕਿਸਾਨ ਕੁੱਟਦੇ।
ਹਾਂਜੀ,
ਇੱਕ ਪਾਸੇ ਨਾਰਾ ਦਿੰਦੇ ਨੇ ਜੈ ਜਵਾਨ ਤੇ ਜੈ ਕਿਸਾਨ, ਤੇ ਇੱਥੇ ਕਿਸਾਨ ਵੀ ਕੁੱਟ ਖਾ ਰਿਹਾ, ਜਵਾਨ ਵੀ ਕੁੱਟ ਖਾ ਰਿਹਾ ਫਿਰ ਅਸੀਂ ਕਿਸ ਦੀ ਗੱਲ ਕਰਾਂਗੇ
ਜੀ। ਜੀ?
ਸੋ ਅਸਲ ਵਿੱਚ ਇਹ ਜਿਹੜੇ ਸਾਡੇ ਮੁੱਖ ਮੁੱਦਾ ਹੈ, ਅਸੀਂ ਤਾਂ ਇਹ ਸਮਝਦੇ ਹਾਂ ਵੀ ਜਿੰਨਾ ਚਿਰ ਪੰਜਾਬ ਇੱਕ ਕਮਾਊ ਪੁੱਤ ਹੈ, ਇਹ ਕਮਾਊ ਪੁੱਤ ਦਾ ਜਿੰਨੀ ਕਮਾਈ ਏ ਉਹ ਬਿਹਾਰ ਤੇ ਆਂਧਰਾ ਬਾਕੀ ਜਿਹੜੇ ਸੂਬੇ ਨੇ ਉਹ ਖਾ ਰਹੇ ਨੇ। ਸੋ ਇਸ ਪੰਜਾਬ ਨੂੰ ਜਿਹੜਾ ਸਾਡਾ ਸਿੱਖਾਂ ਦਾ ਸਰਮੌਰ ਸੀ ਤੇ ਪੰਜਾਬ ਦੇ ਨਾਲ ਜਿਹੜੇ ਸਾਡੇ ਹਿਮਾਚਲ ਤੇ ਜਿਹੜੇ ਬਾਕੀ ਇਲਾਕੇ ਸੀ ਤਿੱਬਤ ਵਰਗੇ, ਇਹ ਸਾਨੂੰ ਆਪਣੇ ਮੁਲਕ ਦੀ ਲੜਾਈ ਲੜਨੀ ਚਾਹੀਦੀ ਹੈ, ਆਪਣੇ ਖਾਲਿਸਤਾਨ ਦੀ ਲੜਾਈ ਲੜਨੀ ਚਾਹੀਦੀ ਹੈ।
ਜੀ,
ਇਸ ਦਿੱਲੀ ਸਰਕਾਰ ਨੇ ਸਾਨੂੰ ਕੁਝ ਨਹੀਂ ਦੇਣਾ ਇਹਨਾਂ ਨੇ ਸਾਨੂੰ ਡਾਂਗਾਂ ਤੋਂ ਬਗੈਰ ਕੋਈ ਹੱਲ ਨਹੀਂਗਾ।
ਜੀ,
ਡਾਂਗਾਂ ਖਾਵਾਂਗੇ। ਜਦੋਂ ਦੀ ਮੋਦੀ ਸਰਕਾਰ ਆਈ ਹੈ ਉਸ ਤੋਂ ਲੈ ਕੇ ਕਿਸਾਨ ਡਾਂਗਾਂ ਖਾ ਰਹੇ ਨੇ ਤੇ ਖਾਧੀ ਜਾ ਰਹੇ ਨੇ ਤੇ ਖਾਂਦੇ ਰਹਿਣਗੇ, ਕੋਈ ਇੱਥੇ ਇਨਸਾਫ ਨਹੀਂ ਮਿਲਣਾ। ਉਸ ਤੋਂ ਪਹਿਲਾਂ ਕਾਂਗਰਸ ਸੀ, ਉਹ ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਸੀ। ਅੱਜ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਇਹ ਵੀ ਝੂਠੇ ਪੁਲਿਸ ਮੁਕਾਬਲੇ ਬਣਾ ਰਹੀ ਹੈ।
ਜੀ।
ਕਾਂਗਰਸ ਸਰਕਾਰ ਵੀ ਲੋਕਾਂ ਦੇ ਘਰ ਢਾਹ ਰਹੀ ਸੀ ਤੇ ਅੱਜ ਵੀ ਲੋਕਾਂ ਦੇ ਘਰ ਢਾਏ ਜਾ ਰਹੇ ਨੇ ਭਾਵੇਂ ਉਹਨੂੰ ਨਸ਼ਿਆਂ ਦਾ ਨਾਂ ਦਿੱਤਾ ਜਾ ਰਿਹਾ ਹੈ, ਪਰ ਕਾਨੂੰਨ ਤਾਂ ਇੱਕ ਕਾਨੂੰਨ ਹੈ।
ਜੀ,
ਕਾਨੂੰਨ ਇਹ ਕਹਿੰਦਾ ਵੀ ਜਿਹੜਾ ਆਰਟੀਕਲ 21 ਤੇ 14, ਜਿਹੜੇ 14 ਤੇ 21, ਇਹ ਅਧਿਕਾਰ ਦਿੰਦੇ ਨੇ ਹਰ ਇਨਸਾਨ ਨੂੰ ਜੇ ਕੋਈ ਗੁਨਾਹ ਵੀ ਕਰਦਾ ਉਹਨੂੰ ਅਦਾਲਤਾਂ ਸਜ਼ਾ ਦੇਣ।
ਜੀ,
ਸੰਵਿਧਾਨ ਦੇ ਅਨੁਸਾਰ ਆਰਟੀਕਲ ਦੇ ਮੁਤਾਬਕ ਕੋਈ ਵੀ ਪੁਲਿਸ ਮੁਲਾਜ਼ਮ ਨੂੰ ਇਹ ਅਧਿਕਾਰ ਨਹੀਂਗਾ ਵੀ ਤੁਸੀਂ ਆਪੇ ਹੀ ਜੱਜ ਬਣ ਜਾਓ, ਆਪੇ ਹੀ ਤੁਸੀਂ ਫੈਸਲਾ ਕਰ ਦਿਓ, ਆਪੇ ਹੀ ਸਜ਼ਾ ਦੇ ਦਿਓ।
ਅਗਲੇ ਸਵਾਲ ਤੇ ਆਉਣੇ ਆ ਤੇਜਿੰਦਰ ਸਿੰਘ ਜੀ, ਜਿਸ ਤਰ੍ਹਾਂ ਕਿਸਾਨੀ ਆਗੂਆਂ ਦੀ ਗੱਲ ਕਰੀਏ ਆਪਾਂ, ਡੱਲੇਵਾਲ ਸਾਹਿਬ ਹੈਗੇ ਨੇ, ਉਗਰਾਹਾਂ ਸਾਹਿਬ ਹੈਗੇ ਨੇ, ਪੰਧੇਰ ਸਾਹਿਬ ਹੈਗੇ ਨੇ, ਹੋਰ ਆਗੂ ਹੈਗੇ ਨੇ ਬਹੁਤ ਜ਼ਿਆਦਾ, ਕਿਵੇਂ ਆਪਾਂ ਗੱਲ ਕਰੀ 32 33 ਜਥੇਬੰਦੀਆਂ ਹੈਗੀਆਂ ਨੇ।
ਬਿਲਕੁਲ।
ਸੋ ਇਹ ਜਦੋਂ ਤੋਂ ਇਹ ਮੋਰਚਾ ਨੇ ਆਰੰਭ ਕੀਤਾ, ਸੰਘਰਸ਼ ਕੀਤਾ ਕਿਸਾਨੀ ਦਾ, ਅੱਜ ਤੋਂ 2-4 ਸਾਲ ਪਹਿਲਾਂ ਜਿੰਨੇ ਵੀ ਇਹਨਾਂ ਦੇ ਮੁੱਦੇ ਸੀਗੇ, ਜਿੰਨੇ ਵੀ ਇਹਨਾਂ ਦੇ ਕਿਸਾਨ ਆਗੂ ਸ਼ਹੀਦ ਵੀ ਹੋਏ ਨੇ, ਸ਼ੁਭਕਰਨ ਸਿੰਘ ਸ਼ਹੀਦ ਹੋਇਆ, 700 ਕਿਸਾਨ ਜਿਹੜੇ ਦਿੱਲੀ ਦੇ ਵਿੱਚ ਸ਼ਹੀਦ ਹੋਏ, ਲਖੀਮਪੁਰ ਦੇ ਵਿੱਚ ਸ਼ਹੀਦ ਹੋਏ ਜਿਹੜੇ ਕਿਸਾਨ, ਫਿਰ ਆਖਰਕਾਰ ਕਿਸਾਨਾਂ ਨੂੰ ਮਿਲਿਆ ਕੀ ਇਹਨਾਂ ਦੇ ਕੋਲੋਂ?
ਮੇਰਾ ਇਹੋ ਹੀ ਸਵਾਲ ਹੈ ਵੀ ਅਸੀਂ 700 ਕਿਸਾਨ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਕਰਾਏ ਲਖਮੀਰਪੁਰ ਖੀਰੀ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਸ਼ੁਭਕਰਨ ਦੀ ਸ਼ਹੀਦੀ ਹੋ ਗਈ, ਉਸ ਤੋਂ ਬਾਅਦ ਵੀ ਅੱਜ ਤੱਕ ਉਹ ਸ਼ਹੀਦ ਹੋ ਰਹੇ ਨੇ, ਖਾ ਰਹੇ ਨੇ, ਪ੍ਰਾਪਤੀ ਇੱਕ ਵੀ ਨਹੀਂ ਗਈ, ਨੁਕਸਾਨ ਹੋਇਆ।
ਜੀ, ਜੀ, ਹਾਂਜੀ, ਪ੍ਰਾਪਤੀ ਕੀ ਹੋਈ? ਫਿਰ ਇਹ ਲੋਕਾਂ ਨੂੰ ਕਰਨਾ ਕੀ ਚਾਹੀਦਾ ਕਿਸਾਨ ਆਗੂ ਜਿਹੜੇ ਹੈਗੇ ਨੇ?
ਸਾਡੀ ਤਾਂ ਸਿੱਧੀ ਸਪਸ਼ਟ ਸੋਚ ਹੈ ਵੀ ਜਿੰਨਾ ਚਿਰ ਤੁਸੀਂ, ਜਦੋਂ ਮੰਨ ਲਓ 3 ਜਾਂ 4 ਭਰਾ ਨੇ।
ਜੀ ਤੇਜਿੰਦਰ ਸਿੰਘ, ਤੁਸੀਂ ਵੀ ਕਿਸਾਨ ਹੋ?
ਬਿਲਕੁਲ, ਅਸੀਂ ਖੁਦ ਜ਼ਿਮੀਂਦਾਰ ਹਾਂ, ਛੋਟੇ ਆ ਪਰ ਹੈਗੇ ਜ਼ਿਮੀਂਦਾਰ ਆ।
ਫਿਰ ਆਗੂ ਸਹੀ ਕਰ ਰਹੇ ਕਿ ਗਲਤ ਕਰ ਰਹੇ?
ਨਹੀਂ, ਆਗੂ ਸਹੀ ਕਰਦੇ ਨੇ ਆਪਾਂ ਇਹ ਆਗੂਆਂ ਤੇ ਕੋਈ ਟੀਕਾ ਟਿੱਪਣੀ ਨਹੀਂ ਆਗੂ ਹਮੇਸ਼ਾ ਲੜਦੇ ਨੇ, ਪਰ ਲੜਾਈ ਦਾ ਰੁਖ ਜਿਹੜਾ ਹੈ ਉਹ ਸਾਨੂੰ ਸਪਸ਼ਟ ਕਰ ਦੇਣਾ ਚਾਹੀਦਾ ਹੈ।
ਜੀ। ਜੀ,
ਸਾਨੂੰ ਇਸ ਲੜਾਈ ਨੂੰ ਆਪਣੀ ਹੋਂਦ ਦੀ ਲੜਾਈ ਬਣਾਉਣਾ ਚਾਹੀਦਾ ਸਾਡੀ ਆਪਣੀ ਸਿੱਖ ਬਫਰ ਸਟੇਟ ਖਾਲਿਸਤਾਨ ਦੀ ਸਾਨੂੰ ਗੱਲ ਕਰਨੀ ਚਾਹੀਦੀ ਹੈ।
ਜੀ।
ਜਦ ਅੱਜ ਦੁਨੀਆ ਦੇ ਦੇਸ਼ ਸਾਰੀ ਦੁਨੀਆ ਦੇ ਦੇਸ਼ ਇੱਥੇ ਨਿਊਜ਼ੀਲੈਂਡ ਦਾ ਪ੍ਰਧਾਨ ਮੰਤਰੀ ਆਉਂਦਾ ਹੈ ਉਸ ਨੂੰ ਇੱਥੋਂ ਦੇ ਪੱਤਰਕਾਰ ਤੇ ਸਰਕਾਰ ਕਹਿੰਦੀ ਇੰਡੀਆ ਦੀ ਵੀ ਤੁਸੀਂ ਉੱਥੇ ਜਾ ਕੇ ਜਿਹੜੇ ਖਾਲਿਸਤਾਨੀ ਨੇ ਉਹਨਾਂ ਤੇ ਰੋਕ ਕਿਉਂ ਨਹੀਂ ਲਾਉਂਦੇ?
ਜੀ, ਜੀ, ਜੀ,
ਉਹ ਕਹਿੰਦਾ ਸਾਡੇ ਤਾਂ ਬੋਲਣ ਦੀ ਆਜ਼ਾਦੀ ਹੈ, ਫਰੀਡਮ ਆਫ ਸਪੀਚ ਹੈ। ਇਹਦਾ ਮਤਲਬ ਵੀ ਇੰਡੀਆ ਦੇ ਵਿੱਚ ਕੋਈ ਫਰੀਡਮ ਆਫ ਸਪੀਚ ਨਹੀਂ ਨਾ ਹੈਗੀ। ਸੋ ਅਸੀਂ ਜਿੰਨਾ ਇਸ ਚੀਜ਼ ਨੂੰ ਦਬਾ ਰਹੇ ਹਾਂ, ਕਿਉਂਕਿ ਸਰਕਾਰਾਂ ਸਾਨੂੰ ਜਾਣ ਬੁੱਝ ਕੇ ਜਲੀਲ ਕਰਦੀਆਂ ਨੇ, ਆਰਥਿਕ ਤੌਰ ਤੇ ਕਮਜ਼ੋਰ ਕੀਤੀ ਜਾਂਦੀਆਂ ਨੇ ਵੀ ਇੰਨੇ ਕੁ ਕਮਜ਼ੋਰ ਹੋ ਜਾਣ। ਹਿਟਲਰ ਦੀ ਇੱਕ ਥਿਊਰੀ ਸੀ, ਉਹ ਕਹਿੰਦਾ ਵੀ ਬੰਦੇ ਨੂੰ ਇੰਨਾ ਕੁ ਕੰਗਾਲ ਕਰ ਦਿਓ ਕਿ ਉਹ ਦੋ ਵਕਤ ਦੀ ਰੋਟੀ ਨੂੰ ਆਪਣੀ ਤਰੱਕੀ ਸਮਝੇ ਵੀ ਮੈਨੂੰ ਦੋ ਵਕਤ ਦੀ ਰੋਟੀ ਮਿਲਦੀ ਹੈ। ਅੱਜ ਅਸੀਂ ਤਾਂ ਸਮਝਦੇ ਹਾਂ ਵੀ ਉਹ ਜਿਹੜੀ ਆਤਮਾ ਸੀ, ਉਹਨਾਂ ਦੀ ਸੋਚ ਸੀ, ਉਹ ਅੱਜ ਭਾਰਤ ਸਰਕਾਰ ਦੇ ਅੰਦਰ ਵਸ ਚੁੱਕੀ ਹੈ। ਉਹ ਵੀ ਲੋਕਾਂ ਨੂੰ ਇੰਨਾ ਕੁ ਆਰਥਿਕ ਤੌਰ ਤੇ ਕਮਜ਼ੋਰ ਕਰ ਦੇਣਾ ਚਾਹੁੰਦੇ ਨੇ ਵੀ ਇਹ ਦੋ ਵਕਤ ਦੀ ਰੋਟੀ ਖਾ ਕੇ ਤੇ ਇਹ ਸਮਝਣ ਵੀ ਅਸੀਂ ਬਹੁਤ ਤਰੱਕੀ ਕਰ ਰਹੇ ਹਾਂ। ਸੋ ਇਸ ਕਰਕੇ ਸਾਨੂੰ ਇਹਨਾਂ ਸਰਕਾਰਾਂ ਦੀਆਂ ਚਾਲਾਂ ਨੂੰ ਸਮਝਣਾ ਪਵੇਗਾ। ਸੋ ਸਾਨੂੰ ਇਕੱਠੇ ਹੋ ਕੇ ਜਿਹੜੀ ਆਪਣੀ ਕੌਮ ਦੀ ਲੜਾਈ, ਖਾਲਿਸਤਾਨ ਦੀ ਲੜਾਈ, ਆਪਣੇ ਵੱਖਰੇ ਘਰ ਦੀ ਲੜਾਈ ਲੜਨੀ ਪਵੇਗੀ। ਇਸ ਦਿੱਲੀ ਸਰਕਾਰ ਨੇ ਸਾਨੂੰ ਕੁਝ ਨਹੀਂ ਦੇਣਾ।
ਭਾਈ ਤੇਜਿੰਦਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਤੁਹਾਡੀ ਜਿਹੜੀ ਜਥੇਬੰਦੀ ਹੈਗੀ ਹੈ ਜਾਂ ਪਾਰਟੀ ਹੈਗੀ ਹੈ, ਖਾਲਿਸਤਾਨ ਦੀ ਗੱਲ ਵੀ ਕਰਦੀ ਹੈ, ਵੱਖਰੇ ਰਾਜ ਦੀ ਗੱਲ ਵੀ ਕਰਦੀ ਹੈ ਪੰਜਾਬ ਦੇ ਦੀ। ਸੋ ਜੇ ਆਪਾਂ ਗੱਲ ਕਰੀਏ ਕਿਸਾਨਾਂ ਦੀ, ਕਿਸਾਨਾਂ ਦੀ 32 33 ਜਥੇਬੰਦੀਆਂ ਹੈਗੀਆਂ ਨੇ, ਦੋ ਫੋਰਮਾਂ ਅਲੱਗ ਚੱਲਦੀਆਂ ਨੇ, ਬਾਕੀ ਫੋਰਮਾਂ ਅਲੱਗ ਚੱਲਦੀਆਂ ਨੇ, ਉਹਨਾਂ ਦੀ ਆਪਸ ਵਿੱਚ ਆਪੋ ਤਾਪੀ ਹੈਗੀ ਹੈ, ਫੁੱਟ ਪਈ ਹੋਈ ਹੈ। ਫਿਰ ਇਹ ਤੁਸੀਂ ਕਹਿੰਦੇ ਫਰੀਡਮ ਆਫ ਆਜ਼ਾਦੀ ਜਿਹੜੀ ਤੁਹਾਡੀ ਪੰਜਾਬ ਦੀ ਕਿਵੇਂ ਆਵੇਗੀ?
ਪੰਜਾਬ ਦੀ ਆਜ਼ਾਦੀ ਵੱਖਰੇ ਹੋਣ ਤੋਂ ਬਗੈਰ ਨਹੀਂ ਆਉਣੀ। ਜੇਕਰ ਅਸੀਂ ਦਿੱਲੀ ਦੇ ਥੱਲੇ ਹਾਂ, ਤੁਸੀਂ ਕਿਵੇਂ ਬੋਲ ਲੋਗੇ? ਤੁਸੀਂ ਕਿੰਨਾ ਕੁ ਬੋਲ ਲੋਗੇ?
ਫਿਰ ਤੁਹਾਡੇ ਪੰਜਾਬ ਦੀਆਂ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨੇ, ਪਾਰਟੀਆਂ, ਤੂੰਬਾਂ ਤੂੰਬਾਂ ਹੋ ਰੱਖੀਆਂ।
ਤਾਂ ਹੀ ਹੋ ਰਹੀਆਂ ਨਾ। ਅਸੀਂ ਮੇਨ ਮੁੱਦੇ ਤੋਂ ਹਟ ਰਹੇ ਹਾਂ। ਕਿਸਾਨੀ ਸਾਡੀ ਜਿੰਦ ਜਾਨ ਹੈ। ਅਸੀਂ ਤਾਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੀ ਹਮੇਸ਼ਾ ਹਮਾਇਤ 'ਚ ਰਹੇ ਹਾਂ ਤੇ ਰਵਾਂਗੇ। ਉਹ ਸਹੀ ਪਾਸੇ ਜਾ ਰਹੇ ਨੇ।
ਫਿਰ ਤੁਸੀਂ ਫਰੀਡਮ ਦੀ ਸੋਚ ਨੂੰ ਅੱਗੇ ਕਿਵੇਂ ਰੱਖਦੇ ਹੋ ਫਿਰ ਵੀ ਸਾਨੂੰ ਫਰੀਡਮ ਚਾਹੀਦੀ ਹੈ, ਆਜ਼ਾਦੀ ਚਾਹੀਦੀ ਹੈ?
ਵੇਖੋ ਜੀ, ਇਹ ਸਾਡੀ ਮੰਗ ਹੈ, ਸਾਡੀ ਜ਼ੋਰਦਾਰ ਮੰਗ ਹੈ, ਸਾਡੀ ਅਪੀਲ ਹੈ ਵੀ ਤੁਸੀਂ ਫਰੀਡਮ ਆਫ ਸਪੀਚ ਜੇ ਨਾ ਦੇਣਗੇ ਤੇ ਬਾਕੀ ਦੇਸ਼ਾਂ ਦੇ ਵਿੱਚ ਜਿਹੜੀ ਕਿਰਕਰੀ ਭਾਰਤ ਦੀ ਹੋ ਰਹੀ ਹੈ, ਭਾਰਤ ਸਰਕਾਰ ਦੀ ਹੋ ਰਹੀ ਹੈ, ਤਾਂ ਹੁੰਦੀ ਰਹਿਣੀ ਹੈ। ਅੱਜ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਯੂਕੇ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਸਾਰੇ ਪਾਸੇ ਜਿਹੜਾ ਭਾਰਤ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ ਨੇ ਵੀ ਤੁਸੀਂ ਫਰੀਡਮ ਆਫ ਸਪੀਚ ਜਿਹੜੀ ਉਹਦੇ ਤੇ ਪਾਬੰਦੀ ਲਾਈ ਹੋਈ ਹੈ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਇਹਨਾਂ ਮਾਰਤਾ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਕੈਨੇਡਾ ਦੇ ਵਿੱਚ ਸੁਖਦੂਲ ਸਿੰਘ ਨੂੰ ਇਹਨਾਂ ਮਾਰਤਾ, ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ 'ਚ ਮਾਰਤਾ, ਲਖਬੀਰ ਸਿੰਘ ਜਿਹੜਾ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਇਹਨਾਂ ਸ਼ਹੀਦ ਕਰਤਾ ਦੀਪ ਸਿੱਧੂ ਨੂੰ ਇਹਨਾਂ ਦਿੱਲੀ ਦੇ ਵਿੱਚ ਸ਼ਹੀਦ ਕਰਤਾ ਹਰਿਆਣੇ 'ਚ, ਮੂਸੇਵਾਲੇ ਨੂੰ ਇੱਥੇ ਪੰਜਾਬ ਦੇ ਵਿੱਚ ਮਾਰ ਦਿੱਤਾ ਗਿਆ। ਜਿੰਨੇ ਵੀ ਕੋਈ ਨੌਜਵਾਨ ਵੱਖਰੇ ਆਪਣੇ ਸਿੱਖ ਰਾਜ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸਰਕਾਰਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਅੰਦਰ ਜਿਹੜੀ ਸਿੱਖੀ ਦੀ ਚਿਣਗ ਜਾਗ ਪਈ ਹੈ। ਇਹ ਹੁਣ ਵੱਖਰੇ ਸਿੱਖ ਰਾਜ ਦੀ ਗੱਲ ਕਰੇਗਾ, ਉਹਨੂੰ ਸਰਕਾਰਾਂ ਖਤਮ ਕਰਦੀਆਂ ਨੇ। ਤੁਹਾਡੇ ਅੱਗੇ ਪ੍ਰਤੱਖ ਉਦਾਹਰਨ ਹੈ। ਜੇ ਬਾਕੀ ਕੋਈ ਵੀ ਇੱਥੇ ਨੌਜਵਾਨ ਸਿੱਖੀ ਦੀ ਗੱਲ ਕਰਦਾ ਹੈ, ਉਹ ਫਰੀਡਮ ਆਫ ਸਪੀਚ ਦੀ ਗੱਲ ਕਰਦਾ ਹੈ, ਖਾਲਿਸਤਾਨ ਦੀ ਗੱਲ ਕਰਦਾ ਹੈ, ਉਹਨੂੰ ਫੜ ਕੇ ਜੇਲ੍ਹ 'ਚ ਤੁੰਨ ਦਿੱਤਾ ਜਾਂਦਾ ਹੈ।
ਸੋ ਇਹ ਚੀਜ਼ਾਂ ਨੇ ਜਿਨ੍ਹਾਂ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੀਆਂ ਲੜਾਈਆਂ ਦੀ ਇੱਕੋ ਹੱਲ ਹੈ ਜਿਹੜਾ ਉਹ ਖਾਲਿਸਤਾਨ ਹੈ। ਬਾਕੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਿੱਜੀ ਤੌਰ ਤੇ ਅਸੀਂ ਆਪ ਜਿਹੜੇ ਕਿਸਾਨ ਆਗੂ ਨੇ, ਜਿਹੜਾ ਧੱਕੇਸ਼ਾਹੀ ਹੋਈ ਹੈ, ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।
ਤੇਜਿੰਦਰ ਸਿੰਘ ਜੀ, ਜਿਸ ਤਰ੍ਹਾਂ ਇਹ ਐਉਂ ਲੱਗਦਾ ਹੈ ਵੀ ਜਿਹੜਾ ਕਿਸਾਨੀ ਮੋਰਚਾ ਖਨੌਰੀ ਤੋਂ ਬਾਰਡਰ ਤੇ ਚੱਕਿਆ ਗਿਆ ਹੈ, ਜਿਵੇਂ ਉੱਥੇ ਦੱਸਦੇ ਵੀ 100-200 ਬੰਦਾ ਹੈਗਾ ਸੀਗਾ, ਪੁਲਿਸ ਉੱਥੇ ਜਿਹੜਾ ਉੱਥੋਂ ਦਾ DIG ਹੈਗਾ ਸੀਗਾ ਮਨਦੀਪ ਸਿੱਧੂ ਸੀਗੇ, ਉਹ ਇਹ ਗੱਲ ਕਹਿੰਦੇ ਵੀ ਅਸੀਂ 3000 ਹੈਗੇ ਆ, ਵੇਖ ਲਓ, ਤੇ ਉਹਨਾਂ ਨੇ ਆਪਣੀ ਕਾਰਵਾਈ ਸਾਰੀ ਕਰ ਦਿੱਤੀ ਹੈਗੀ ਆ।
DIG।
ਹੁਣ ਤੁਹਾਨੂੰ ਐਂ ਲੱਗਦਾ ਵੀ ਹੁਣ ਜਿਹੜਾ ਕਿਸਾਨੀ ਮੋਰਚਾ ਦੁਬਾਰਾ ਤੋਂ ਲੱਗਣ ਤੋਂ ਬਿਲਕੁਲ ਝੱਗ ਵਾਂਗੂ ਹੋ ਗਿਆ, ਬੈਠ ਗਿਆ?
ਵੇਖੋ ਜੀ, ਪੰਜਾਬ ਪੁਲਿਸ ਤਾਂ ਸਰਕਾਰ ਦੇ ਅਧੀਨ ਹੈ।
ਜੀ।
ਜੋ ਸਰਕਾਰ ਕਹੇਗੀ ਉਹੋ ਹੀ ਉਹਨਾਂ ਕਰਨਾ ਹੈ।
ਜੀ।
ਕਿਉਂਕਿ ਸਰਕਾਰ ਨੇ ਸਪਸ਼ਟ ਹਦਾਇਤਾਂ ਦਿੱਤੀਆਂ ਸੀ ਵੀ 10 ਮਿੰਟ ਦੇ ਵਿੱਚ ਮੋਰਚਾ ਉਠਾਉਣਾ ਹੈ।
ਜੀ।
ਮਨਦੀਪ ਸਿੱਧੂ ਨੇ ਉਹੀ ਜਾ ਕੇ ਬੋਲਿਆ, SDM ਨੇ ਵੀ ਉਹੀ ਜਾ ਕੇ ਬੋਲਿਆ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਨੇ ਧਾਰਾ 144 ਲਾ ਦਿੱਤੀ ਗਈ, 10 ਮਿੰਟ ਤੁਹਾਡੇ ਕੋਲ ਹੈਗੇ ਨੇ, 10 ਮਿੰਟਾਂ 'ਚ ਤੁਸੀਂ ਆਪਣਾ ਸਮਾਨ ਸਮੇਟੋ ਤੇ ਚਲੇ ਜਾਓ, ਵੀ ਅਸੀਂ ਮੋਰਚਾ ਚੁੱਕਣ ਆਏ ਹਾਂ।
ਹਾਂਜੀ, ਜੇ ਉੱਥੇ ਸੰਖਿਆ ਵੱਧ ਹੁੰਦੀ ਫਿਰ ਮੋਰਚਾ ਚੁੱਕਿਆ ਜਾਣਾ ਸੀਗਾ।
ਫਿਰ ਵੇਖੋ ਜੀ, ਜੇ ਇਹੋ ਤਾਂ ਇੱਕ ਜਿਹੜਾ ਧੋਖਾ ਕੀਤਾ ਕਿਸਾਨਾਂ ਦੇ ਨਾਲ, ਵੀ ਜਦੋਂ ਉਹਨਾਂ ਵੇਖਿਆ ਵੀ ਉੱਥੇ ਅੱਜ ਕਿਸਾਨ ਨਹੀਂ ਹੈਗੇ, ਮੀਟਿੰਗਾਂ ਦੇ ਵਿੱਚ ਦੌਰ ਚੱਲ ਰਿਹਾ, ਆਗੂ ਚੰਡੀਗੜ੍ਹ ਗਏ ਨੇ, ਉਹਨਾਂ ਨੂੰ ਉੱਥੇ ਫੜ ਲਿਆ ਗਿਆ, ਜਿਹੜੇ ਮਗਰੋਂ 100-200 ਕਿਸਾਨ ਸੀ ਉਹਨਾਂ ਨੂੰ ਉੱਥੇ ਫੜ ਲਿਆ।
ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ ਨੂੰ ਧੋਖੇ ਨਾਲ ਮੀਟਿੰਗ 'ਚ ਲੈ ਕੇ ਗਏ।
ਬਿਲਕੁਲ ਧੋਖੇ ਨਾਲ ਮੀਟਿੰਗ ਵਿੱਚ ਲੈ ਕੇ, ਜਿਹੜੀ ਮੈਂ ਸ਼ੁਰੂ ਤੇ ਗੱਲ ਕੀਤੀ ਹੈ ਵੀ ਦੁਨੀਆ ਦੇ ਦੇਸ਼ ਵੀ ਲੜਦੇ ਹੋਣ, ਜਿਸ ਤਰ੍ਹਾਂ ਰੂਸ ਤੇ ਯੂਕਰੇਨ ਦੀ ਅੱਜ ਜੰਗ ਲੱਗੀ ਹੈ ਜੇ ਉਹਨਾਂ ਦੋਵਾਂ ਦੀ ਮੀਟਿੰਗ ਹੋਵੇਗੀ ਤੇ ਜਿੰਨਾ ਚਿਰ ਦੋਵੇਂ ਆਪਣੇ ਆਪਣੇ ਮੋਰਚੇ 'ਚ ਨਾ ਚਲੇ ਜਾਣ, ਓਨਾ ਚਿਰ ਦੂਜੀ ਫੌਜ ਹਮਲਾ ਤੱਕ ਨਹੀਂ ਕਰਦੀ।
ਜੀ, ਜੀ।
ਪਰ ਇਸ ਸਰਕਾਰ ਨੇ ਉਹਨਾਂ ਨੂੰ ਮੀਟਿੰਗ ਤੇ ਬੁਲਾ ਕੇ ਧੋਖੇ ਦੇ ਨਾਲ ਫੜਿਆ। ਸੋ ਇਹ ਸਭ ਤੋਂ ਵੱਡਾ ਜਿਹੜਾ ਹਮਲਾ ਕੀਤਾ ਲੋਕਾਂ ਦੇ ਹੱਕਾਂ ਤੇ, ਜਥੇਬੰਦੀਆਂ ਦੇ ਹੱਕਾਂ ਤੇ, ਜਿਹੜਾ ਸਾਨੂੰ ਫਰੀਡਮ ਆਫ ਸਪੀਚ ਹੈ ਉਹਦੇ ਉੱਤੇ ਵੱਡਾ ਧੱਕਾ ਕੀਤਾ ਹੈ। ਸਾਡੇ ਜਿਹੜੇ ਅਧਿਕਾਰ ਨੇ ਧਾਰਾ 19, 14, 21 ਦੇ, ਅਸੀਂ ਆਪਣੀ ਗੱਲ ਸੜਕਾਂ ਤੇ ਜਾ ਕੇ ਕਰ ਸਕਦੇ ਹਾਂ, ਅਸੀਂ DC ਦਫ਼ਤਰ ਬਹਿ ਕੇ ਧਰਨਾ ਦੇ ਸਕਦੇ ਹਾਂ, ਪ੍ਰਦਰਸ਼ਨ ਕਰ ਸਕਦੇ ਹਾਂ, ਝੰਡੇ ਲਾ ਕੇ ਤੁਰ ਸਕਦੇ ਹਾਂ ਉਹਨਾਂ ਸਾਰੀਆਂ ਚੀਜ਼ਾਂ ਤੇ ਧੱਕਾ ਕੀਤਾ।
ਜੀ। ਜੀ। ਤੇਜਿੰਦਰ ਸਿੰਘ ਜੀ, ਥੋੜੇ ਸ਼ਬਦਾਂ 'ਚ ਗੱਲ ਰੱਖੀ ਹੈ ਵੀ bhagwant mann ਇਹ ਗੱਲ ਕਹਿੰਦਾ ਵੀ ਕਿਸਾਨ ਇਹ ਜਿਹੜੇ ਧਰਨਾ ਲਾਉਂਦੇ ਨੇ, ਕਹਿੰਦਾ ਨੌ ਸੱਸ ਦਾ ਰੌਲਾ ਹੋਵੇ, ਮਾੜਾ ਮੋਟਾ ਘਰ 'ਚ ਕੋਈ ਵਿਗੜ ਜਾਵੇ ਤਾਂ ਕਹਿੰਦਾ ਧਰਨਾ ਲਾ ਕੇ DC ਦਫ਼ਤਰ ਬੈਠ ਜਾਂਦੇ ਨੇ ਜਾਂ ਰੋਡ ਬੰਦ ਕਰ ਦਿੰਦੇ ਨੇ।
ਵੇਖੋ ਜੀ, ਧਰਨਾ ਪ੍ਰਦਰਸ਼ਨ ਕਰਨਾ ਮੈਨੂੰ ਲੱਗਦਾ ਵੀ ਕਿਸੇ ਦਾ ਸ਼ੌਂਕ ਤਾਂ ਹੁੰਦਾ ਨਹੀਂਗਾ। ਧਰਨਾ ਪ੍ਰਦਰਸ਼ਨ ਅਗਲਾ ਉਦੋਂ ਕਰਦਾ ਜਦੋਂ ਉਹਨੂੰ ਸਾਰੇ ਹੀਲੇ ਮੁੱਕ ਜਾਂਦੇ ਨੇ।
ਜੀ।
ਪਰ ਧਰਨਾ ਪ੍ਰਦਰਸ਼ਨ ਕਮਜ਼ੋਰੀ ਦੀ ਨਿਸ਼ਾਨੀ ਵੀ ਹੁੰਦੀ ਹੈ। ਜਦੋਂ ਕੋਈ ਕੌਮ, ਕੋਈ ਇੱਕ ਫਿਰਕਾ ਜਦੋਂ ਕਮਜ਼ੋਰ ਹੋ ਜਾਂਦਾ, ਉਹਦਾ ਕੋਈ ਹੱਥ ਪੱਲੇ ਨਹੀਂ ਰਹਿੰਦਾ, ਉਦੋਂ ਹੀ ਉਹ ਜਾ ਕੇ ਬਹਿੰਦਾ। ਧਰਨਾ ਪ੍ਰਦਰਸ਼ਨ ਦਾ ਮਤਲਬ ਵੀ ਉਹ ਸਾਰੇ ਪਾਸੇ ਉਹ ਹਾਰ ਚੁੱਕਿਆ ਹੈ, ਹੁਣ ਉਹਦੇ ਕੋਲ ਜਾ ਕੇ ਸੜਕ ਦੇ ਉੱਤੇ ਬਹਿਣਾ ਜਾਂ ਕਿਸੇ ਦੇ ਬੂਹੇ ਅੱਗੇ ਬਹਿਣਾ, ਇਹ ਉਹਦਾ ਆਖਰੀ ਹਥਿਆਰ ਹੁੰਦਾ।
ਤੁਹਾਨੂੰ ਕੀ ਲੱਗਦਾ ਕਿਸਾਨ ਜਥੇਬੰਦੀਆਂ ਹੁਣ ਧਰਨਾ ਸੰਘਰਸ਼ ਕਰਨ ਦੇ ਯੋਗ ਰਹਿ ਗਈਆਂ ਜਾਂ ਨਹੀਂ?
ਨਹੀਂ, ਧਰਨਾ ਪ੍ਰਦਰਸ਼ਨ ਤਾਂ ਬੰਦਾ ਕਮਜ਼ੋਰ ਕਰਦਾ ਤੇ ਉਹ ਤਾਂ ਕਰਦਾ ਹੀ ਰਹਿਣਾ।
ਪਰ ਸਾਡੀ ਬਦਕਿਸਮਤੀ ਇਹ ਆ ਵੀ ਸਿੱਖ ਕੌਮ ਰਾਜ ਕਰਦੀ ਕਰਦੀ, ਬਾਦਸ਼ਾਹੀ ਕਰਦੀ ਕਰਦੀ ਅੱਜ ਧਰਨੇ ਪ੍ਰਦਰਸ਼ਨਾਂ ਤੇ ਆਈ ਹੈ।
ਨਹੀਂ, ਜਿਹੜਾ ਧਰਨਾ ਲਾਉਂਦੇ ਸੀ ਕਿਸਾਨ, ਉਹ ਵੀ ਉਹਨਾਂ ਨੇ ਹੱਕ ਖੋਹ ਲਿਆ ਸਰਕਾਰਾਂ ਨੇ।
ਬਿਲਕੁਲ ਖੋਹਿਆ ਹੈ, ਧੱਕਾ ਕੀਤਾ ਕਿਸਾਨਾਂ ਦੇ ਨਾਲ।
ਜੀ।
ਤੇ ਅਸੀਂ ਤਾਂ ਕਿਸਾਨਾਂ ਦੇ ਨਾਲ ਹਮੇਸ਼ਾ ਖਲੋਤੇ ਸਾਂ ਤੇ ਖੜੇ ਰਵਾਂਗੇ।
ਤੁਹਾਨੂੰ ਕੀ ਲੱਗਦਾ ਹੈ, ਸਿੱਖ ਕੌਮ ਇੱਕ ਬਹਾਦਰ ਕੌਮ ਸੀਗੀ ਜਿਹੜੀ ਕਿ ਲੋਕਾਂ ਦੇ ਹੱਕਾਂ ਦੇ ਵਾਸਤੇ, ਦੁਨੀਆ ਦੇ ਹੱਕਾਂ ਦੇ ਵਾਸਤੇ ਲੜਦੀ ਸੀ, ਅੱਜ ਧਰਨਿਆਂ ਕਰਕੇ ਮਸ਼ਹੂਰ ਹੈ ਪੰਜਾਬ?
ਬਿਲਕੁਲ ਜੀ, ਇਹ ਵੇਖੋ, ਜਿਹੜੀ ਕੌਮ ਜਦੋਂ ਲੜਦੀ ਹੈ ਨਾ ਉਦੋਂ ਬਹਾਦਰ ਹੁੰਦੀ ਏ, ਉਹ ਆਰਥਿਕ ਤੌਰ ਤੇ ਵੀ ਮਜ਼ਬੂਤ ਹੁੰਦੀ ਏ।
ਜੀ, ਜੀ।
ਸਾਰੇ ਪਾਸਿਓਂ ਮਜ਼ਬੂਤ ਹੁੰਦੀ। ਜਦੋਂ ਉਹ ਮੰਗਣ ਲੱਗ ਪੈਂਦੀ, ਜਿਵੇਂ ਅਸੀਂ ਆਮ ਹੀ ਕਹਿ ਦਿੰਦੇ ਹਾਂ ਵੀ ਸਾਡੀਆਂ ਮੰਗਾਂ ਨੇ, ਅਸੀਂ ਤਾਂ ਮੰਗ ਰਹੇ ਹਾਂ, ਤੇ ਮੰਗਣ ਵਾਲੇ ਦੀ ਆਰਥਿਕ ਦਸ਼ਾ ਕਿੰਨੀ ਕੁ ਹੁੰਦੀ ਉਹ ਤਾਂ ਤੁਹਾਡੇ ਸਾਹਮਣੇ ਹੈ।
ਜੀ, ਜੀ।
ਅੱਜ ਕਿਸਾਨ ਹਾਲੋਂ ਬੇਹਾਲ ਹੋਇਆ ਪਿਆ, ਲੋਕਾਂ ਦੇ ਲਿਮਟਾਂ ਦਾ ਭਾਰ, ਕਰਜ਼ਿਆਂ ਦਾ ਭਾਰ, ਲੋਕਾਂ ਨੂੰ ਇੱਕ ਤਾਂ ਚੀਜ਼ ਦਿਸ ਰਹੀ ਵੀ ਵੱਡੇ ਵੱਡੇ ਟਰੈਕਟਰ ਟਰਾਲੀਆਂ ਨੇ, ਪਰ ਉਹਨਾਂ ਦੇ ਉੱਤੇ ਕਰਜ਼ੇ ਕਿੰਨੇ ਨੇ ਕਿਸਾਨਾਂ ਦੇ, ਉਹ ਕਿਸੇ ਨੂੰ ਨਹੀਂ ਦਿਸ ਰਿਹਾ।
ਮੈਨੂੰ ਇੱਕ ਤੁਹਾਡੀ ਗੱਲ ਦੇ ਵਿੱਚੋਂ ਗੱਲ ਯਾਦ ਆ ਗਈ ਹੈ ਕਿ ਆਮ ਕਿਸਾਨ ਇਹ ਗੱਲ ਕਹਿੰਦੇ ਨੇ, ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਤੁਸੀਂ ਵੀ ਸੁਣਦੇ ਹੋਵੋਗੇ, ਇਹ ਗੱਲ ਕਹਿੰਦੇ ਨੇ ਵੀ ਕਰਜ਼ਾ ਕਿਸਾਨਾਂ ਤੇ ਚੜਿਆ ਨਹੀਂ, ਖੁਦ ਇਹਨਾਂ ਨੇ ਆਪ ਚੜਾਇਆ ਹੈ। ਕਹਿੰਦੇ ਵੀ ਚਿੱਟੇ ਕੁੜਤੇ ਪਾ ਕੇ ਰੱਖਦੇ ਆ, ਕਾਰਾਂ ਥੱਲੇ ਹੈ, ਤੇ ਕਹਿੰਦੇ ਵੀ ਨੌਕਰ ਵੀ ਰੱਖਦੇ ਆ, ਤੇ ਕਹਿੰਦਾ ਕਰਜ਼ਾ ਤੇ ਇਹਨਾਂ ਨੇ ਆਪ ਚੜਾਇਆ ਹੈ।
ਵੇਖੋ ਜੀ, ਇੱਕ ਵੇਖੋ, ਇੱਕ ਦਫ਼ਤਰ ਦਾ ਚਪੜਾਸੀ ਹੋਵੇ, ਉਹਦਾ ਵੀ ਪੁੱਤ ਲੱਖ ਰੁਪਏ ਦਾ ਮੋਬਾਈਲ ਰੱਖਦਾ ਹੈ।
15-15 ਕਹਿੰਦੇ ਨੌਕਰ ਰੱਖੇ ਇਹਨਾਂ ਨੇ। ਜੀ।
ਜੇ ਕਿਸਾਨ ਜਿਹਦੇ ਕੋਲ 10 ਕਿੱਲੇ ਜ਼ਮੀਨ ਏ ਤੇ ਜੱਜ ਉਹਦੀ ਕੀਮਤ ਕਿੰਨੀ ਹੈ 4.5 ਕਰੋੜ ਦੀ, ਤੇ ਉਹਦਾ ਪੁੱਤ ਦਾ ਜੀ ਨਹੀਂ ਕਰਦਾ ਮੈਂ ਮੋਬਾਈਲ ਰੱਖਾਂ, ਗੱਡੀ ਰੱਖਾਂ? ਚਿੱਤ ਸਾਰਿਆਂ ਦਾ ਕਰਦਾ ਹੈ, ਸਾਰਿਆਂ ਕੋਲ ਹੋਣੀ ਵੀ ਚਾਹੀਦੀ ਏ। ਜੇ ਅੱਜ ਕੈਨੇਡਾ, ਅਮਰੀਕਾ, ਯੂਰਪ ਦੇ ਕਿਸਾਨ ਵੱਡੀ ਵੱਡੀਆਂ ਕੋਠੀਆਂ ਪਾ ਕੇ ਰਹਿੰਦੇ ਨੇ, ਵੱਡੇ ਵੱਡੇ ਉਹਨਾਂ ਕੋਲ ਕਿਸਾਨ ਇੱਥੋਂ ਤੱਕ ਨੇ ਯੂਰਪ ਦੇ ਤੇ ਅਮਰੀਕਾ ਦੇ ਜਿਹੜੇ ਆਪਦੇ ਹੈਲੀਕਾਪਟਰ ਤੇ ਜਹਾਜ਼ ਰੱਖਦੇ ਨੇ, ਉਹਨਾਂ ਨੂੰ ਕੀ ਕਹਿਣਗੇ ਵੀ ਇਹ ਕਰਜ਼ਾ ਚੜਾਇਆ? ਇਹ ਸਰਕਾਰਾਂ ਦੀਆਂ ਨੀਤੀਆਂ ਨੇ। ਉਹ ਆਪਦੇ ਕਿਸਾਨਾਂ ਨੂੰ, ਜਿਹੜੀਆਂ ਸਰਕਾਰਾਂ ਆਪਦੇ ਕਿਸਾਨਾਂ ਨੂੰ ਮਜ਼ਬੂਤ ਕਰਦੀਆਂ ਨੇ, ਉਹ ਸਰਕਾਰਾਂ ਹਮੇਸ਼ਾ ਰਾਜ ਭਾਗ ਚੰਗਾ ਦਿੰਦੀਆਂ ਸਮਝੀਆਂ ਜਾਂਦੀਆਂ ਨੇ, ਕਿਉਂਕਿ ਜਿਹੜਾ ਕਿਸਾਨ ਹੁੰਦਾ ਹੈ ਉਹਦਾ ਜਿਹੜਾ ਕਰਜ਼ਾ ਹੈ ਉਹ ਸਰਕਾਰ ਦੇ ਮਾਪਦੰਡ ਚ ਆਉਂਦਾ ਹੈ। ਜੇ ਅੱਜ ਕਿਸਾਨ ਕਰਜ਼ਾਈ ਹੈ, ਉਹਦਾ ਕਾਰਨ ਇਹ ਵੀ ਅੱਜ ਸਾਡਾ ਪੰਜਾਬ ਵੀ 3 ਲੱਖ ਪਲੱਸ ਕਰੋੜ ਦਾ ਕਰਜ਼ਾਈ ਹੈ, ਭਾਰਤ ਸਰਕਾਰ ਵੀ ਕਰਜ਼ਾਈ ਹੈ।
ਨਹੀਂ, ਕਿਸਾਨ ਦਾ ਜਿਹੜਾ ਕਰਜ਼ਾ ਹੈਗਾ ਐਸ਼ੋ ਆਰਾਮ ਹੈ ਜਾਂ ਉਹਨਾਂ ਦੀ ਮਜਬੂਰੀ ਹੈ?
ਨਹੀਂ, ਵੇਖੋ, ਮਜਬੂਰੀ ਹੈ।
ਜੀ।
ਮਜਬੂਰੀ ਇਹ ਹੁੰਦੀ ਹੈ ਵੀ ਇੱਕ ਕਰਜ਼ੇ ਨੂੰ ਉਤਾਰਨ ਵਾਸਤੇ ਬੰਦਾ ਦੂਜਾ ਕਰਜ਼ਾ ਲੈਂਦਾ ਹੈ। ਕਿਸਾਨ ਕੋਲ ਕੀ ਹੈ? ਉਹਦੇ ਕੋਲ ਇੱਕੋ ਪਾਲਿਸੀ ਹੈ, ਜ਼ਮੀਨ। ਮੰਨ ਲਓ ਉਹਦੇ ਕੋਲ 10 ਕਿੱਲੇ ਜ਼ਮੀਨ ਹੈ। 1966 ਦੇ ਜਿਹਨੂੰ ਸਵਾਮੀਨਾਥਨ ਦੀ ਰਿਪੋਰਟ ਆਪਾਂ ਕਹਿੰਦੇ ਹਾਂ।
ਜੀ।
ਸਵਾਮੀਨਾਥਨ ਰਿਪੋਰਟ ਦੇ ਵਿੱਚ ਇਹ ਸੀ ਵੀ 1966 ਦੇ ਵਿੱਚ ਜੇ ਸਾਡੇ 23 ਕੁਆਂਟਲ ਨਰਮਾ ਵੇਚ ਕੇ ਇੱਕ ਉਦੋਂ 28 DT ਤੇ T25 tractor ਆਉਂਦੇ ਸੀ, ਵੀ ਸਾਨੂੰ 23 ਕੁਆਂਟਲ ਨਰਮਾ ਵੇਚ ਕੇ ਇੱਕ ਟਰੈਕਟਰ ਮਿਲ ਜਾਂਦਾ ਸੀ। ਅੱਜ ਵੀ ਸਾਡਾ 23 ਕੁਆਂਟਲ ਨਰਮਾ ਵੇਚ ਕੇ ਸਾਨੂੰ ਇੱਕ ਟਰੈਕਟਰ ਮਿਲੇ। ਸਾਡੇ ਉਸ ਸੂਚਕ ਅੰਕ ਨਾਲ ਭਾਅ ਜੋੜੇ ਜਾਣ ਜੇ ਉਦੋਂ ਮਾਸਟਰ ਦੀ ਤਨਖਾਹ 200 ਰੁਪਏ ਸੀ ਜੇ ਪਹਿਲਾਂ, ਤੇ ਅੱਜ ਉਹਦੀ 70,000 ਰੁਪਏ ਤਨਖਾਹ ਹੈ।
ਜੀ।
ਸਮਝੋ ਵੀ ਸਰਕਾਰ ਨੇ ਇਹ ਵੇਖਿਆ ਵੀ ਮਾਸਟਰ ਨੂੰ 70,000 ਦੀ ਲੋੜ ਹੈ, 200 ਦੀ ਲੋੜ ਨਹੀਂ। ਤੇ ਕਿਸਾਨ ਦਾ ਉਦੋਂ ਫਸਲ ਦਾ ਰੇਟ ਕਿੰਨਾ ਸੀ ਤੇ ਅੱਜ ਕਿੰਨਾ, ਉਹ ਸਭ
ਭਾਈ ਸਾਹਿਬ, ਪਹਿਲੇ ਸਮੇਂ ਦੇ ਵਿੱਚ ਕਿਸਾਨ ਕਰਜ਼ਾਈ ਨਹੀਂ ਸੀਗਾ, ਖੁਦ ਆਪਣੇ ਹੱਥੀਂ ਕੰਮ ਕਰਦਾ ਸੀ ਖੁਦ, ਲੇਕਿਨ ਅੱਜ 10-10 ਭਈਏ ਰੱਖੇ ਨੇ।
ਉਦੋਂ ਫਸਲਾਂ ਦੇ ਰੇਟ ਅੱਜ ਨਾਲੋਂ ਵਾਜਬ ਸੀ ਥੋੜੀ ਫਸਲ ਹੁੰਦੀ ਸੀ ਭਾਵੇਂ ਤੇ, ਪਰ ਰੇਟ ਮਿਲ ਜਾਂਦੇ ਸੀ ਅੱਜ ਖਰਚੇ ਹੀ ਇੰਨੇ ਜ਼ਿਆਦੇ ਨੇ।
ਜੀ। ਜੀ।
ਮੰਨ ਲਓ ਇੱਕ 10 ਕਿੱਲਿਆਂ ਦਾ ਕਿਸਾਨ ਹੈ, ਉਹ ਜੇ ਕੋਈ 5 ਜਾਂ 7 ਲੱਖ ਦਾ ਟਰੈਕਟਰ ਲੈ ਲੈਂਦਾ ਹੈ, ਉਹਨੂੰ 3 ਲੱਖ ਰੁਪਈਆ ਬੋਰ ਕਰਨ ਤੇ ਲੱਗ ਜਾਂਦਾ ਹੈ, ਮੋਟਰ ਲਵਾਉਂਦਾ ਹੈ, ਉਹਨੂੰ 5-6 ਲੱਖ 'ਚ ਉਹ ਪੈ ਜਾਂਦੀ ਹੈ।
ਜੀ।
ਜਦੋਂ 3-4 ਸੀਜ਼ਨਾਂ ਬਾਅਦ ਉਹਦੀ ਮੋਟਰ ਬੋਰ ਪੈ ਜਾਂਦਾ, 3 ਲੱਖ ਰੁਪਈਆ ਉਹਨੂੰ ਫਿਰ ਲੱਗਦਾ ਹੈ। ਉਹਨਾਂ ਦੀ ਵਿਆਜ ਗਿਣ ਲਓ, ਟਰੈਕਟਰ ਦੀ ਵਿਆਜ ਗਿਣ ਲਓ, ਉਹਨੇ ਬੱਚੇ ਪੜ੍ਹਾਉਣੇ ਨੇ, ਉਹਨਾਂ ਦੀਆਂ ਫੀਸਾਂ ਗਿਣ ਲਓ, ਤੇ ਜੱਟ ਦੇ ਪੱਲੇ ਰਹਿੰਦਾ, ਜ਼ਿਮੀਂਦਾਰ ਦੇ ਪੱਲੇ ਰਹਿੰਦਾ ਕੀ? ਸੋ ਕਰਜ਼ਾ ਨਾ ਚੜ੍ਹੇਗਾ ਤਾਂ ਹੋਰ ਕੀ ਹੋਵੇਗਾ? ਕਰਜ਼ਾ ਤੇ ਇੱਕ ਲਿਮਟ ਏ। ਮੰਨ ਲਓ ਜੇ ਪਹਿਲਾਂ ਫਸਲ ਦਾ ਰੇਟ ਘੱਟ ਸੀ ਤੇ ਖਾਦ ਵੀ ਸਸਤੀ ਸੀ, ਡੀਜ਼ਲ ਵੀ ਸਸਤਾ ਸੀ। ਅਸੀਂ ਆਪਣੀ ਸੰਭਾਲਾਂ 'ਚ 15-20 ਰੁਪਏ ਡੀਜ਼ਲ ਪਵਾਉਂਦੇ ਰਹੇ ਹਾਂ, ਅੱਜ 100 ਰੁਪਏ ਆ। ਜੇ ਅਸੀਂ ਡੀਜ਼ਲ ਸਸਤਾ ਲੈਂਦੇ ਸਾਂ ਤੇ ਸਾਡੀ ਫਸਲ ਸਸਤੀ ਘੱਟ ਰੇਟ ਤੇ ਸੀ, ਤੇ ਸਾਡੀਆਂ ਜਿਹੜੀ ਤੇਲ ਵੀ ਸਸਤਾ ਸੀ, ਸਾਨੂੰ ਰੇਹ ਸਪਰੇਅ ਵੀ ਸਸਤੀ ਮਿਲਦੀ ਸੀ। ਅੱਜ ਰੇਹ ਸਪਰੇਅ ਦੇ ਰੇਟ ਤਾਂ ਅਸਮਾਨੀ ਛੂਹ ਗਏ ਨੇ, ਪਰ ਫਸਲਾਂ ਜਿਹੜੇ ਉਹਨਾਂ ਦੇ ਰੇਟ ਘੱਟ ਨੇ।
ਹਾਂ, ਤੇਜਿੰਦਰ ਸਿੰਘ, ਤੁਸੀਂ ਇਹ ਗੱਲ ਕਹਿੰਦੇ ਵੀ ਮਹਿੰਗਾਈ ਦਾ ਜਿਹੜਾ ਦੌਰ ਹੈ ਬਹੁਤ ਅੱਗੇ ਬਹੁਤ ਤੇਜ਼ ਹੈ, ਲੇਕਿਨ ਜੇ ਗੱਲ ਕਰੀਏ ਤਾਂ ਕਿਸਾਨ ਵੀ ਕਿਤੇ ਨਾ ਕਿਤੇ ਗੁਨਾਹਗਾਰ ਹੈਗਾ, ਜਿਹੜੀਆਂ ਖਾਦਾਂ ਦੀ, ਰੇਹਾਂ ਸਪਰੇਆਂ ਦੀ ਇੰਨੀ ਵਰਤੋਂ ਕਰਦਾ ਵਿੱਚ ਫਸਲਾਂ ਦੇ ਵਿੱਚ, ਫਿਰ ਉਹਦੀ ਚ ਬਿਮਾਰੀਆਂ ਤੇ ਲੋਕਾਂ ਨੂੰ ਕੈਂਸਰ ਦੀਆਂ ਬਿਮਾਰੀਆਂ ਵੀ ਲੱਗਦੀਆਂ।
ਇਹ ਚੀਜ਼ਾਂ ਸਰਕਾਰਾਂ ਨੇ ਪੈਦਾ ਕੀਤੀਆਂ ਜਦੋਂ ਭਾਰਤ ਦਾਣੇ ਦਾਣੇ ਤੋਂ ਮੁਹਤਾਜ ਸੀ ਤੇ ਪੰਜਾਬ ਵਾਸੀਆਂ ਨੂੰ ਰੇਹਾਂ ਸਪਰੇਆਂ ਵਾਲੇ ਸਰਕਾਰਾਂ ਨੇ ਧੱਕਿਆ।
ਜੀ। ਜੀ,
ਉਹਨਾਂ ਨੇ ਕਿਹਾ ਵੀ ਆਹ ਖਾਦ ਲਓ, ਆਹ ਸਪਰੇਆਂ ਲਓ ਤੇ ਪੈਦਾਵਾਰ ਵਧਾਓ, ਹਰੀ ਕ੍ਰਾਂਤੀ ਲਿਆਓ। ਇਹ ਸਾਰੇ ਪੰਜਾਬ ਦਾ ਬੇੜਾ ਗਰਕ ਹਰੀ ਕ੍ਰਾਂਤੀ ਦੇ ਨਾਂ ਤੇ।
ਨਹੀਂ, ਹੁਣ ਫਿਰ ਕਿਸਾਨ ਵਾਪਸੀ ਕਰੇਗਾ ਆਪਣੀ?
ਵੇਖੋ, ਜੇ ਇਹੋ ਹਾਲਾਤ ਰਹੇ ਤੇ ਵਾਪਸੀ ਤਾਂ ਕਰਨੀ ਪੈਣੀ ਹੈ। ਕਿਸਾਨ ਕਿਵੇਂ ਕਰੇਗਾ? ਸਾਨੂੰ ਅੱਜ ਤੱਕ ਇਹ ਗੱਲ ਕੋਈ ਵੀ ਆਗੂ ਨਹੀਂ ਸਮਝਾ ਸਕਿਆ ਵੀ ਕਿਵੇਂ ਕਰੇਗਾ ਕਿਉਂਕਿ ਕਾਰਨ ਕੀ ਹੈ, ਜਿਹੜਾ ਕਿਸਾਨ ਹੈ ਉਹਦੇ ਕੋਲ ਇੱਕ ਲਿਮਟਿਡ ਲਿਮਟ ਹੈ, ਉਹ ਉਸ ਤੋਂ ਵੱਧ ਜ਼ਿਆਦਾ ਕੰਮ ਨਹੀਂ ਕਰ ਸਕਦਾ, ਜ਼ਿਆਦਾ ਪੈਦਾਵਾਰ ਨਹੀਂ ਕਰ ਸਕਦਾ।
ਜੀ।
ਉਹਨੂੰ ਵਾਜਬ ਰੇਟ ਕਿਉਂ ਨਹੀਂ ਮਿਲਦਾ? ਉਹਦੇ ਕਾਰਨ ਬੜੇ ਜ਼ਿਆਦਾ ਨੇ। ਮੈਂ ਤੁਹਾਨੂੰ ਥੋੜੇ ਸ਼ਬਦਾਂ ਵਿੱਚ ਦੱਸਾਂ। ਮੈਂ ਮੰਨ ਲਓ ਆਪਾਂ ਇੱਥੇ ਕਣਕ ਬੀਜ ਰਹੇ ਹਾਂ ਫਿਰੋਜ਼ਪੁਰ
ਜੀ,
ਫਿਰੋਜ਼ਪੁਰ ਤੋਂ ਕਣਕ, ਆਪਣੇ ਫਿਰੋਜ਼ਪੁਰ ਦੀ ਕਣਕ, ਜੇ ਫਿਰੋਜ਼ਪੁਰ ਚ ਅਸੀਂ ਆਟਾ ਵੇਚਦੇ ਆ, ਉਹ ਵੱਧ ਤੋਂ ਵੱਧ 30 ਰੁਪਏ ਕਿਲੋ ਚਲਾ ਜਾਏਗਾ।
ਹਾਂਜੀ।
ਪਰ ਜੇ ਇਹੋ ਆਟਾ ਅਸੀਂ ਕਸੂਰ ਜਾ ਕੇ ਵੇਚੀਏ, ਇਹੋ ਕਣਕ ਕਸੂਰ ਜਾ ਕੇ ਵੇਚੀਏ, ਉੱਥੇ 80 ਰੁਪਏ 90 ਰੁਪਏ ਕਿਲੋ ਵਿਕੇਗੀ ਪਰ ਸਾਡੀ ਅੱਜ ਵੀ ਕਸੂਰ ਜਾ ਕੇ ਵਿਕਦੀ ਹੈ।
ਜੀ।
ਵਿਕਦੀ ਕਿਵੇਂ ਆ? ਇੱਥੋਂ ਕਣਕ ਚੁੱਕੀ ਜਾਂਦੀ ਏ, ਉਹ ਅਡਾਨੀ ਅੰਬਾਨੀ ਦੇ ਬੰਦਰਗਾਹ 'ਚ ਜਾਂਦੀ ਏ, ਉੱਥੋਂ ਕਾਂਡਲੇ ਤੋਂ ਏਅਰਪੋਰਟ ਤੋਂ ਹੋ ਕੇ ਵਾਇਆ ਕਰਾਚੀ, ਤੇ ਕਰਾਚੀ ਤੋਂ ਫਿਰ ਸਾਡੇ ਤੋਂ 15 ਕਿਲੋਮੀਟਰ ਦੂਰ ਕਸੂਰ ਜਾ ਕੇ ਵਿਕਦੀ। ਪਰ ਜੇ ਸਾਡੇ ਕਿਸਾਨਾਂ ਨੂੰ ਇਹ ਅਧਿਕਾਰ ਦੇਵੇ ਸਰਕਾਰ ਵੀ ਤੁਸੀਂ ਆਪਣਾ ਵਪਾਰ ਜਿਹੜਾ ਉਹ ਪੱਛਮ ਵੱਲੇ ਕਰ ਲਓ, ਸਾਡੇ ਬਾਰਡਰ ਖੋਲ੍ਹ ਦਿੱਤੇ ਜਾਣ, ਹੁਸੈਨੀਵਾਲਾ ਬਾਰਡਰ, ਵਾਹਗਾ ਬਾਰਡਰ, ਸਾਡਾ ਕਿਸਾਨ ਇੱਥੋਂ ਫਸਲਾਂ ਸਿੱਧੀਆਂ ਉੱਧਰ ਵੇਚੇ, ਸਾਡਾ ਕਿਸਾਨ ਅੱਜ ਵੀ ਖੁਸ਼ਹਾਲ ਹੋ ਜਾਏਗਾ ਕਿਉਂਕਿ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਸਾਡਾ ਜਿਹੜਾ ਕਿਸਾਨ ਸੀ ਉਹ ਹਮੇਸ਼ਾ ਪੱਛਮ ਵੱਲੇ ਵਪਾਰ ਕਰਦਾ ਸੀ, ਚੜ੍ਹਦੇ ਵੱਲੇ ਕਿਸੇ ਨੇ ਵਪਾਰ ਨਹੀਂ ਕੀਤਾ।
ਜੀ।
ਸਾਡਾ ਪੰਜਾਬ ਉਦੋਂ ਜਿਹੜਾ ਸੀ ਉਹ ਪਾਵਰਫੁੱਲ ਸੀ, ਆਰਥਿਕ ਤੌਰ ਤੇ ਮਜ਼ਬੂਤ ਸੀ।
ਹਾਂ ਹਾਂ
ਅੱਜ ਸਾਡਾ ਪੱਛਮ ਦਾ ਵਪਾਰ ਜਿਵੇਂ ਬੰਦ ਹੋ ਗਿਆ, ਨਾਲ ਦੀ ਨਾਲ ਹੀ ਸਾਡੀ ਜਿਹੜੀ ਆਰਥਿਕਤਾ ਜਿਹੜੀ ਉਹ ਕਮਜ਼ੋਰ ਹੋ ਗਈ।
ਮੈਂ ਕਹਿੰਦਾ ਤੇਜਿੰਦਰ ਸਿੰਘ ਜੀ, ਦਰਸ਼ਕਾਂ ਨੂੰ ਇੱਕ ਇਹ ਵੀ ਗੱਲ ਤੁਸੀਂ ਦੱਸ ਦਿਓ ਵੀ ਖੇਤੀ ਨੀਤੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੇ ਵੱਲੋਂ ਲਾਗੂ ਕੀਤੀ ਗਈ ਹੁਣ, ਉਹ ਕੀ ਹੈਗੀ ਹੈ?
ਜਿਹੜੀ ਖੇਤੀ ਨੀਤੀ ਏ ਉਹ ਜਿਹੜੀ ਪਹਿਲਾਂ ਸੀ ਉਹਦੇ ਤੋਂ ਬਦਤਰ ਕਰ ਦਿੱਤੀ ਗਈ। ਪਹਿਲਾਂ ਖੇਤੀ ਨੀਤੀ ਕੁਝ ਵਧੀਆ ਸੀ ਇਹਦੇ ਨਾਲੋਂ ਸਾਡਾ ਮੰਡੀਕਰਨ ਸੀ, ਸਾਡੀ ਕਣਕ ਝੋਨਾ ਮੰਡੀ 'ਚ ਜਾਂਦਾ ਸੀ, ਉੱਥੇ ਆੜ੍ਹਤੀਆ ਸੀ ਸਾਡਾ, ਉੱਥੇ ਆੜ੍ਹਤੀਏ ਦੇ ਨਾਲ ਸ਼ੈਲਰਾਂ ਵਾਲੇ ਆਉਂਦੇ ਸੀ ਸਾਡੀ ਫਸਲ ਵਿਕਦੀ ਸੀ।
ਜੀ। ਜੀ। ਜੀ ਜੀ।
ਪਰ ਜਿਹੜੀ ਹੁਣ ਨੀਤੀ ਏ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਏ।
ਜੀ।
ਅੱਜ 2 ਸਾਲ ਜਾਂ 4 ਸਾਲ ਕਾਰਪੋਰੇਟ ਘਰਾਣੇ ਸਾਨੂੰ ਵੱਧ ਰੇਟ ਵੀ ਦੇ ਦੇਣਗੇ ਉਸ ਤੋਂ ਬਾਅਦ ਜਿਹੜਾ ਸਾਡਾ ਮੰਡੀਕਰਨ ਉਹ ਖਤਮ ਹੋ ਜਾਏਗਾ।
ਜੀ।
ਜਦੋਂ ਮੰਡੀਕਰਨ ਖਤਮ ਹੋ ਗਿਆ, ਫਿਰ ਵਪਾਰੀ ਸਾਨੂੰ ਜਲੀਲ ਕਰਕੇ ਜਿਵੇਂ ਮੱਧ ਪ੍ਰਦੇਸ਼, ਯੂਪੀ 'ਚ ਫਸਲਾਂ ਖਰੀਦਦੇ ਨੇ, ਸਾਡੇ ਵੀ ਉੱਥੇ ਐਵੇਂ ਹੀ ਖਰੀਦਣਗੇ ਸਾਡੀਆਂ ਜਿਹੜੀਆਂ ਫਸਲਾਂ ਉਹ ਲੋਕੀ ਘਰਾਂ ਵਿੱਚ ਸਾਂਭ ਸਾਂਭ ਰੱਖਿਆ ਕਰਨਗੇ, ਵਪਾਰੀ ਆਵੇਗਾ, ਉਹ ਰੇਟ ਲਾਵੇਗਾ, ਫਿਰ ਲੈ ਕੇ ਜਾਵੇਗਾ।
ਜੀ। ਜੀ।
ਅਸੀਂ ਇਹੋ ਜਿਹੇ ਹਾਲੋਂ ਬੇਹਾਲ ਹੋ ਜਾਵਾਂਗੇ
ਜੀ। ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸੀਗੇ ਭਾਈ ਤੇਜਿੰਦਰ ਸਿੰਘ, ਜਿਨ੍ਹਾਂ ਨੇ ਕਿਸਾਨੀ ਮੁੱਦੇ ਨੂੰ ਲੈ ਕੇ ਗੱਲਬਾਤ ਬੜੀ ਡੂੰਘਾਈ ਦੇ ਨਾਲ ਕੀਤੀ ਹੈਗੀ ਹੈ। ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੂੰ ਜਾਂ ਕਿਸਾਨੀ ਮੋਰਚਾ ਜਿਹੜਾ ਖਨੌਰੀ ਤੇ ਲੱਗਿਆ ਸੀਗਾ, ਸਰਕਾਰਾਂ ਨੇ ਕਿਹੜੀਆਂ ਸਾਜ਼ਿਸ਼ਾਂ ਤਹਿਤ ਚੁੱਕਿਆ ਹੈ, ਕਿਹੜੀ ਕਿਹੜੀ ਸਾਜ਼ਿਸ਼ ਹੈ ਕਿਸਾਨਾਂ ਨੂੰ ਮਾਰਨ ਦੀ। ਸੋ ਕਰਜ਼ੇ ਬਾਰੇ ਵੀ ਗੱਲ ਕੀਤੀ ਹੈ ਵੀ ਕਰਜ਼ਾ ਇੱਕ ਕਿਸਾਨ ਦੀ ਮਜਬੂਰੀ ਹੈਗੀ ਹੈ। ਸੋ ਸਾਰੀ ਤੁਸੀਂ ਗੱਲਬਾਤ ਭਾਈ ਸਾਹਿਬ ਭਾਈ ਤੇਜਿੰਦਰ ਸਿੰਘ ਹੋਰਾਂ ਕੋਲ ਸੁਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਜਾਣਕਾਰੀ ਤੁਸੀਂ ਦਿੱਤੀ ਹੈ ਕਿਸਾਨੀ ਮੁੱਦੇ ਤੇ, ਭਾਈ ਡੱਲੇਵਾਲ ਸਾਹਿਬ ਦੋ ਫੋਰਮਾਂ ਜਿਹੜੀਆਂ ਉੱਥੇ ਲੱਗੀਆਂ ਸੀ, ਮੋਰਚਾ ਚੱਕਿਆ ਗਿਆ। ਸੋ ਸਾਰੀ ਗੱਲਬਾਤ ਕਰਨ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।